ਅਗਲੀ ਗੱਲ ਕਰੀਏ ਇੱਕ ਪੰਥਕ ਮਾਮਲੇ ਦੀ। ਧਾਮੀ ਸਾਹਿਬ ਕਹਿ ਰਹੇ ਨੇ, ਸਲਾਹ ਦਿੱਤੀ ਉਹਨਾਂ ਨੇ ਕਿ ਜਿਹੜੇ ਸਿਰਪਾਓ ਦੀ ਥਾਂ ਤੇ ਜੇ ਸਿੱਖ ਰਹਿਤ ਮਰਿਆਦਾ ਦੇ ਦਿੱਤੀ ਜਾਵੇ ਤਾਂ।
ਪ੍ਰਵੀਨ ਜੀ, ਇਹ ਸਮੇਂ-ਸਮੇਂ ਨਾਲ ਗੱਲ ਉੱਠਦੀ ਰਹੀ ਆ
ਜੀ।
ਕਿ ਸਿਰੋਪਾਓ ਦੀ ਇੱਕ ਮਹੱਤਤਾ ਹੈ, ਜੇ ਤਖਤ ਸਾਹਿਬ ਮਿਲਦਾ ਹੈ, ਗੁਰੂ ਘਰ ਤੋਂ ਮਿਲਦਾ ਹੈ, ਇਹਨਾਂ ਕਿਤੇ ਖਾਸ ਸਨਮਾਨ ਤੇ ਮਿਲਦਾ ਹੈ, ਤਾਂ ਉਹਦੇ ਬਹੁਤ ਵੱਡੇ ਅਰਥ ਨੇ।
ਜੀ,
ਅਸੀਂ ਉਸ ਨੂੰ ਇੰਨਾ ਛੋਟਾ, ਇੰਨਾ ਹਲਕਾ ਐ ਨਾ ਬਣਾਈਏ ਕਿ ਕਿਤੇ ਵੀ ਸੜਕ ਤੇ ਖੜੇ ਪ੍ਰੋਗਰਾਮ ਹੈ ਤਾਂ ਵੀ, ਗਲੀ 'ਚ ਖੜੇ ਪ੍ਰੋਗਰਾਮ ਹੈ ਤਾਂ ਵੀ, ਕੋਈ ਘਰੇ ਪ੍ਰੋਗਰਾਮ ਹੈ ਤਾਂ ਵੀ, ਰਾਜਨੀਤਿਕ ਪ੍ਰੋਗਰਾਮ ਹੈ ਤਾਂ ਵੀ, ਜਿਹਦੇ ਮਰਜ਼ੀ ਪਾ ਦਿਓ ਸਿਰੋਪਾਓ ਜੀ। ਇਹ ਇੱਕ ਮਹਾਨ ਬਖਸ਼ ਸੀ ਗੁਰੂ ਘਰ ਦੀ।
ਹੂੰ ਹੂੰ
ਇਸ ਨੂੰ ਤੁਸੀਂ ਮਹਿਜ ਕੱਪੜੇ ਦੇ ਟੁਕੜੇ 'ਚ ਬਦਲ ਰਹੇ ਹੋ। ਸੋ ਉਸ ਨੂੰ ਲੈ ਕੇ ਸਮੇਂ-ਸਮੇਂ ਪੰਥਕ ਧਿਰਾਂ ਦੇ ਵਿੱਚ, ਸਮਾਜਿਕ ਧਿਰਾਂ ਦੇ ਵਿੱਚ ਚਰਚਾ ਹੁੰਦੀ ਰਹੀ ਆ।
ਜੀ ਜੀ।
ਤੇ ਇਹਦੇ ਤੇ ਕੋਈ ਬੇਸ਼ੱਕ ਅਧਿਕਾਰਤ ਰੋਕ ਅਜੇ ਤੱਕ ਨਹੀਂ ਲੱਗੀ, ਉਵੇਂ ਸਿਧਾਂਤਕ ਤੌਰ ਦੇ ਉੱਤੇ ਕੋਈ ਫਰਮਾਨ ਹੁਕਮ ਜਾਰੀ ਨਹੀਂ ਹੋਇਆ, ਪਰ ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਨੇ ਇੱਛਾ ਪ੍ਰਗਟਾਈ ਹੈ ਕਿ ਜਿਹੜੇ ਆਮ ਸਮਾਗਮ ਹੁੰਦੇ ਨੇ, ਚਾਹੇ ਉਹ ਧਾਰਮਿਕ ਸਮਾਗਮ ਹੀ ਹੋਣ, ਚਾਹੇ ਉਹ ਪੰਥਕ ਸਮਾਗਮ ਹੀ ਹੋਣ, ਉਹਨਾਂ ਆਮ ਸਮਾਗਮਾਂ ਦੇ ਵਿੱਚ, ਲੜੀਵਾਰ ਹੋਣ ਵਾਲੇ ਇਹਨਾਂ ਸਮਾਗਮਾਂ ਦੇ ਵਿੱਚ ਸਿਰੋਪਾਓ ਦੀ ਥਾਂ ਤੇ ਧਾਰਮਿਕ ਪੁਸਤਕਾਂ, ਸਿੱਖ ਇਤਿਹਾਸ ਦੀਆਂ ਪੁਸਤਕਾਂ ਉਹ ਭੇਟਾ ਕੀਤੀਆਂ ਜਾ ਸਕਦੀਆਂ।
ਹੂੰ ਹੂੰ ਠੀਕ ਹੈ ਜੀ।
ਉਹ ਕਹਿੰਦੇ ਸਭ ਤੋਂ ਸ਼੍ਰੋਮਣੀ ਕਮੇਟੀ ਜਿੰਨੀਆਂ ਮਰਜ਼ੀ ਲਓ। ਉਹ ਕਹਿੰਦੇ ਸਭ ਤੋਂ ਵਧੀਆ ਜੇ ਤੁਸੀਂ ਸਿੱਖੀ ਦਾ ਪ੍ਰਚਾਰ ਵੀ ਨਾਲ ਕਰਨਾ ਚਾਹੁੰਦੇ ਹੋ ਤਾਂ ਸਿੱਖ ਰਹਿਤ ਮਰਿਆਦਾ ਵੰਡੋ, ਜਿਹਨੂੰ ਪੜ੍ਹਨ ਪਰਿਵਾਰ ਪੜ੍ਹਨ, ਨਵੀਂ ਪੀੜ੍ਹੀ ਪੜ੍ਹੇ, ਬੱਚੇ ਪੜ੍ਹਨ, ਉਹ ਸਿੱਖੀ ਚ ਪਰਪੱਕ ਹੋਣ। ਉਹ ਕਹਿੰਦੇ ਕਿ ਅਸੀਂ ਛਪਾ ਕੇ ਦਿੰਨੇ ਆ ਤੇ ਕੋਈ ਉਹਦੀ ਭੇਟਾ ਥੋੜਾ ਲੈਂਦੇ ਆ, ਸਾਡੇ ਕੋਲ ਜਿੰਨੀਆਂ ਮਰਜ਼ੀ ਲੈ ਕੇ ਜਾਓ ਸਮਾਗਮ ਕਰਨ ਵਾਲੀ ਸੰਸਥਾਵਾਂ ਤੇ ਭੇਟ ਕਰਨ। ਸੋ ਇਸ ਤਰ੍ਹਾਂ ਦਾ ਉਹਨਾਂ ਦਾ ਇੱਕ ਉਪਰਾਲਾ। ਉਹ ਕਹਿੰਦੇ ਕਿ ਇੱਕ ਤਾਂ ਸਿਰੋਪਾਓ ਦੀ ਮਹਾਨਤਾ ਮੁੜ ਕੇ ਬਹਾਲ ਹੋ ਜਾਏਗਾ, ਉਹਦਾ ਰੁਤਬਾ ਬਹਾਲ ਹੋ ਜਾਏਗਾ। ਦੂਸਰਾ ਉਹ ਕਹਿੰਦੇ ਕਿ ਇਹਦੇ ਨਾਲ ਸਿੱਖੀ ਦਾ ਪ੍ਰਚਾਰ ਵੀ ਹੋ ਜਾਏਗਾ।
ਹੂੰ
ਸੋ ਇਹ ਸਲਾਹ ਬੜੀ ਵਾਜਬ ਹੈ ਕਿ ਇਹਨੂੰ ਐਸਜੀਪੀਸੀ ਕਿਸੇ ਮਤੇ ਦੇ ਰੂਪ 'ਚ ਵੀ ਲਿਆ ਸਕਦੀ ਹੈ, ਕਿ ਤਖਤ ਸਾਹਿਬਾਨਾਂ ਤੋਂ ਕੋਈ ਹੁਕਮ ਵੀ ਜਾਰੀ ਹੋ ਸਕਦਾ ਹੈ। ਇਹਦੇ ਉੱਤੇ ਵੀ ਸਮੇਂ ਜ਼ਰੂਰੀ ਹੈ। ਮੈਨੂੰ ਲੱਗਦਾ ਇਹਦੇ ਉੱਤੇ ਦ੍ਰਿੜਤਾ ਨਾਲ ਕੰਮ ਕਰਨ ਦੀ ਲੋੜ ਹੈ, ਤਾਂ ਇਹ ਸਨਮਾਨ ਬਹਾਲ ਹੋਣਾ, ਨਹੀਂ ਤਾਂ ਅਦਰਵਾਈਜ਼ ਅਸੀਂ ਤਾਂ ਰਾਜਨੀਤਿਕ ਸਮਾਗਮਾਂ ਦੇ ਵਿੱਚ ਸਰੋਪਾ ਵੰਡੀ ਜਾਂਦੇ ਹਾਂ।
ਹਾਂਜੀ ਬਿਲਕੁਲ,
ਹੈ ਨਾ। ਸੋ ਇਹਦੇ ਉੱਤੇ ਗੌਰ ਕਰਨ ਦੀ ਲੋੜ ਹੈ। ਇਹ ਸ਼ਲਾਘਾਯੋਗ ਮੈਨੂੰ ਕਦਮ ਲੱਗਿਆ ਉਹਨਾਂ ਦੀ, ਤਾਂ ਮੈਨੂੰ ਲੱਗਿਆ ਕਿ ਇਸ ਪਰ ਗੱਲ ਹੋਣੀ ਚਾਹੀਦੀ।
ਤੁਸੀਂ ਦੇਖੋ ਵੀ ਇਹਦਾ ਸਿਆਸੀ ਲੋਕਾਂ ਨੇ ਤਾਂ ਇਹਦਾ ਇੰਨਾ ਨਿਘਾਰ ਲਿਆ ਤਾਂ ਵੀ ਉਹ ਪਤਾ ਨਹੀਂ ਕਿੱਥੋਂ ਮੇਰੇ ਵਰਗਾ ਚੱਲਿਆ ਹੁੰਦਾ, ਕਿੱਧਰੋਂ ਦੀ ਕਿੱਧਰ ਆਇਆ ਹੁੰਦਾ, ਜਦੋਂ ਉਹਨੂੰ ਸ਼ਾਮਲ ਕਰਨਾ ਉਦੋਂ ਵੀ ਸਰੋਪਾ ਪਾ ਦਿੰਦੇ ਆ, ਵੀ ਉਹ ਬੰਦੇ ਦੀ ਕੋਈ ਉਪਲਬਧੀ ਥੋੜਾ, ਕੋਈ ਪ੍ਰਾਪਤੀ ਥੋੜਾ ਵੇਖਿਆ ਜਾਵੇ ਤਾਂ।